ਤਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ 802493 ਰਾਸ਼ਨ ਕਾਰਡ ਕੱਟ ਰਹੀ ਹੈ ਜੀ ਕੈਨਸਲ ਕਰ ਰਹੀ ਹੈ ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ 4G ਜੋੜੀ ਤਾਂ ਲਗਭਗ 30 ਲੱਖ ਬੰਦਾ ਜਿਹੜਾ ਪੰਜਾਬ ਦਾ ਉਹ ਰੈਸ਼ਨ ਤੋਂ ਵਾਂਝਾ ਹੋ ਜਾਊਗਾ ਇੱਕ ਪਾਸੇ ਤਾਂ ਕਹਿੰਦੇ ਅਸੀਂ ਹਤੈਸ਼ੀ ਆ ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਹੈ तो जो जूजे पास वोट चोर तो बाद हम राशन चोर भी बन गए वोट चोरी का तो आ गया सामने सारा कुछ तो मान योग कोर्ट ने भी कहता हूँ राशन भी चोरी करने के साथ। और पंजाब का राशन असान पैदा करके दें 8,2493 ਆਰਸ਼ਨ ਕਾਰਡ ਕੱਟਣ ਲੱਗੇ ਨੇ ਲਗਭਗ ਇਹਦਾ ਕਰਟੇਰੀਆ ਕੀ ਰੱਖਿਆ ਕੱਟਣ ਦਾ ਕਹਿੰਦੇ ਜੀ ਤੁਹਾਡੇ ਕੋਲੇ 4 ਪਹੀਏ ਵਾਲੇ ਵਾਹਨ ਨੇ ਜਿਹਦੇ ਕੋਲ 4 ਪਹੀਆਂ ਵਾਲ ਵਾਹਨ ਹੈ ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ 2.5 ਲੱਖ ਤੋਂ ਤਤਾ ਏਕੜ ਤੋਂ ਵੱਧ ਤੁਹਾਡੇ ਕੋਲ ਜ਼ਮੀਨ ਹੈ ਤੇ ਜਾਂ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਜਾਂ ਵਾਟ ਐਵਰ ਹੁਣ ਮੇਰਾ ਸਵਾਲ ਇਹ ਹੈ ਕਈ ਵਾਰੀ ਕਿ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ ਉਹ ਸਰਕਾਰੀ ਨੌਕਰੀ ਤੇ ਲੱਗਣਸਾਰ ਅੱਜ ਕੱਲ੍ਹ ਇਹ ਰਿਵਾਜ ਹੋ ਗਿਆ ਉਹ ਸ਼ਹਿਰ ਸ਼ਿਫਟ ਕਰ ਜਾਂਦਾ ਉਹਦੇ ਬੱਚੇ ਪੜਾਉਣ ਵਾਸਤੇ ਜਾਂ ਕੋਈ ਲਾਈਫ ਸਟਾਈਲ ਨੂੰ ਉੱਚਾ ਚੱਕਣ ਵਾਸਤੇ ਤਾਂ ਦੂਜੇ ਬਾਕੀ ਪਰਿਵਾਰ ਦੇ ਮੈਂਬਰਾਂ ਦਾ ਫਿਰ ਕੀ ਆ ਕਿ ਉਹ ਬਣੋਂਗੇ ਜੀ ਜਿਹੜੇ ਜਿਹਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਜੇ ਉਹ ਬੰਦੇ ਕੋਲੇ ਕਾਰ ਹੈ ਤਾਂ ਦੂਜੇ ਪਾਈ ਕੋਲ ਥੋੜੀ ਹੈ ਤਾਂ ਦੂਜੇ ਸਾਰੇ ਪਰਿਵਾਰ ਦਾ ਕੀ ਕਸੂਰ ਹੈ ਇਹਦਾ ਮਤਲਬ ਤੁਸੀਂ ਇੱਕ ਬੰਦੇ ਪਿੱਛੇ ਤੁਸੀਂ ਸਾਰਾ ਪਰਿਵਾਰ ਨੂੰ ਭੁੱਖਾ ਮਾਰੋਗੇ ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ ਇੱਕ ਵੀ ਕਾਰ ਨਹੀਂ ਘਟਣ ਦੇਣਾ ਸੀ ਨਾ ਹੀ ਅਸੀਂ ਕਿਸੇ ਬੰਦੇ ਨੂੰ ਭੁੱਖਾ ਰਹਿਣ ਦੇਣਾ ਨਾ ਹੀ ਕੋਈ ਚੁੱਲਾ ਮੈਂ ਅਕਸਰ ਕਹਿੰਨਾ ਕਿ ਨਾ ਹੀ ਕਿਸੇ ਚੁੱਲੇ ਦੀ ਅੱਗ ਬੁਝਣ ਦੇਣੀ ਹੈ ਆ ਇਹਨਾਂ ਦੀ ਕਰਤੂਤਾ ਨਹੀਂ ਜੀ ਕੀ ਜਵਾਬ ਦੇਣਗੇ ਜਨਾਬ ਹਰ ਰੋਜ਼ ਗੱਲਾਂ ਕਰਦੇ ਆ ਕੇਂਦਰ ਦੀਆਂ ਸਕੀਮਾਂ ਅਸੀਂ ਪਿੰਡਾਂ 'ਚ ਦੱਸਣ ਜਾ ਰਹੇ ਆ ਆ ਸਕੀਮ ਦੱਸਣਗੇ ਆ ਸਕੀਮ ਦੱਸਣਗੇ ਵੀ ਅਸੀਂ 32 ਲੱਖ ਬੰਦੇ ਦਾ ਕਾਰਡ ਕੱਟ ਰਹੇ ਆ ਸਾਡੇ ਕੋਲ ਡਾਟਾ ਪਿਆ ਸਾਰਾ ਅਸੀਂ 1 ਕਰੋੜ 53 ਲੱਖ ਲਾਪਾਤਰੀ ਨੇ ਕਣਕ ਵੰਡੀ ਜਾ ਰਹੀ ਉਹਨਾਂ ਨੂੰ ਹਨਾ ਤਿੰਨ ਤਿੰਨ ਮਹੀਨਿਆਂ ਦੀ ਬਣਦੀ ਕਣਕ ਇਕੱਠੀ ਵੀ ਦੇ ਦਿੰਨੇ ਆ ਪਰ ਇਹ ਕਹਿੰਦੇ ਜੀ ਇਹਦੇ ਚੋਂ ਤਾਂ ਬਹੁਤ ਨਕਲੀ ਨੇ ਤੇ ਅਸੀਂ 1 ਕਰੋੜ 29 ਲੱਖ ਦਾ ਤਾਂ ਵੈਰੀਫਾਈ ਕਰ ਲਿਆ ਜੀ ਕਿ ਸਹੀ ਨੇ ਉਹ ਬਾਕੀ ਸਾਨੂੰ ਟਾਈਮ ਤਾਂ ਦਿਓ ਨਾ ਤੁਸੀਂ ਐ ਕਿਵੇਂ ਕੱਟ ਕੱਟ ਦੋਗੇ ਜੀ ਇੱਕ ਕਾਰਡ 6 ਮਹੀਨੇ ਦਾ ਟਾਈਮ ਵੀ ਮੰਗੇ ਚਿੱਠੀ ਲਿਖ ਰਹੇ ਆਂ ਕੇਂਦਰ ਸਰਕਾਰ ਨੂੰ ਮੈਂ ਫੇਰ ਉਹੀ ਕਹਿਣਾ ਪਰਿਵਾਰ ਦੇ ਵਿੱਚ ਜੇ ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਸਕੂਟਰ ਪੱਖਾ ਕਹਿੰਦੇ ਤੁਹਾਡੇ ਤਾਂ ਪੱਖਾ ਲੱਗਿਆ ਥੋੜੇ ਕੋਲ ਤਾਂ ਸਕੂਟਰ ਹੈ ਤੁਹਾਡੇ ਤਾਂ ਘਰ ਪੱਕਾ ਹੈ ਆਪ ਹੀ ਪਹਿਲਾਂ ਸਕੀਮ ਬਣਾਉਂਦੇ ਆ ਉਜਵਲਾ ਸਕੀਮ ਜਿੱਦ ਕੀ ਕਰਦੇ ਆ ਅ ਗੈਸ ਸਿਲੰਡਰ ਤੇ ਚੁੱਲ੍ਹਾ ਦਿੰਦੇ ਆ ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਵਾਸ ਯੋਜਨਾ ਚ ਕਹਿੰਦੇ ਤੁਹਾਡੇ ਤਾਂ ਗੈਸ ਤੇ ਚੁੱਲ੍ਹਾ ਹੈ ਇਸ ਕਰਕੇ ਤੁਸੀਂ ਇਹ ਚਾਉਂਦੇ ਨਹੀਂ ਆਪ ਆਪ ਸਕੀਮ ਦਿੰਦੇ ਆਪੀ ਉਸ ਕਰਟੇਰੀਏ ਨੂੰ ਐਂਟੀ ਹੋ ਜਾਂਦੇ ਕਾਊਂਟਰ ਕਰਦੇ ਹੋ। ਸੋ ਸਖਤ ਵਿਰੋਧ ਕਰਦੇ ਆ ਇਸ ਗੱਲ ਦਾ। ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਂਦਾ ਤੁਸੀਂ ਪੰਜਾਬ ਦੀ ਰੋਟੀ ਕੱਟੀ ਜਾਂਦੇ ਹੋ। ਕਣਕ ਸਾਡੀ ਜਾਂਦੀ ਹੈ ਜੀ। ਸਾਡੀ ਉਹ ਕਣਕ ਕੱਟੀ ਜਾਂਦੇ ਹੋ। 32 ਲੱਖ ਬੰਦਾ ਪਰ ਜਿਹੜਾ ਪ੍ਰਭਾਵਿਤ ਹੋਊਗਾ ਜੀ 8 ਲੱਖ ਪਰਿਵਾਰ ਸੈਂਟਰ ਸਰਕਾਰ ਦੀ ਸਕੀਮ ਹੈ ਆਪ ਹੀ ਹੁਣ ਕਹਿੰਦੇ ਅਸੀਂ ਖਤਮ ਕਰਾਂਗੇ ਭਾਜਪਾ ਇਹਨਾਂ ਸਕੀਮਾਂ ਬਾਰੇ ਦੱਸੂਗੀ ਕਿਸੇ ਨਾ ਕਿਸੇ ਪ੍ਰੈਸ ਕਾਨਫਰੰਸ 'ਚ ਜਾਂ ਕਿਸੇ ਆਪਣੇ ਸੰਮੇਲਨ 'ਚ ਜਾਂ ਜੋ ਵੀ ਕਰਦੇ ਰਹੇ ਕਿ ਅਸੀਂ ਇਹਨਾਂ ਲੋਕਾਂ ਦੇ ਮੂੰਹ 'ਚੋਂ ਬੁਰਕੀਆਂ ਖੋਹ ਰਹੇ ਹਾਂ ਇੱਕ ਕ੍ਰਾਈਟੇਰੀਆ ਜਿਹੜਾ ਬਣਾਇਆ ਹੋਇਆ ਜਿਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਮੈਂ ਇਹ ਗੱਲ ਪਹਿਲਾਂ ਵੀ ਗ੍ਰਹਿ ਮੰਤਰੀ ਸਾਹਿਬ ਕੋਲੇ ਤੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਂ ਨੀਤੀ ਯੋਗ ਦੇ ਵਿੱਚ ਮੈਂ ਕਈ ਵਾਰੀ ਗੱਲ ਕਹੀ ਹੈ ਕਿ ਸਾਡੇ ਵਾਸਤੇ ਕ੍ਰਾਈਟੇਰੀਆ ਤੁਸੀਂ ਉਹ ਕਿਉਂ ਰੱਖਦੇ ਹੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਇੱਥੇ ਪੰਜਾਬ ਦੇ ਇੱਕ ਵੀ ਘਰ ਨਹੀਂ ਆਉਣਾ ਜੀ ਕਿਉਂਕਿ ਕਹਿੰਦੇ ਇੱਕ ਵੀ ਟਪਕ ਲੱਗੀ ਹੋਈ ਐ ਤਾਂ ਤੁਸੀਂ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਤੁਹਾਡੇ ਘਰੇ ਸੀਲਿੰਗ ਜਾਂ ਟੇਬਲ ਫੈਨ ਐ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਤੁਹਾਡੇ ਕੋਲੇ ਸਕੂਟਰ ਐ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਤੁਹਾਡੇ ਘਰੇ ਮੀਟਰ ਲੱਗਿਆ ਹੋਇਆ ਬਿਜਲੀ ਵਾਲਾ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਫਿਰ ਪੰਜਾਬ ਦਾ ਕੋਈ ਕਰ ਵੀ ਨਹੀਂ ਹੋਣਾ ਇਹ ਹੋ ਸਕਦਾ ਕਿਸੇ ਹੋਰ ਸੂਬਿਆਂ ਦੇ ਵਿੱਚ ਕੋਈ ਇਦਾਂ ਦਾ ਹੋਵੇ ਇਹਨਾਂ ਦਾ ਕਰਟੇਰੀਆ ਜਿਹੜਾ ਬਣਾਇਆ ਪਰ ਹੁਣ ਇਹ ਕਹਿੰਦੇ ਵੀ ਚਾਰ ਪਹੀਆ ਵਾਹਨ ਦੀ ਮਾਲਕੀ ਜਿਹੜੀ ਹੈ 24000 97 ਬੰਦੇ ਵੀ ਜਿਹੜੇ ਰਾਸ਼ਨ ਵੀ ਲੈਂਦੇ ਹੁਣ ਆਪਾਂ ਪਿੰਡਾਂ ਵਾਲੇ ਪਹਿਲਾਂ ਆਪਣੇ ਪਿੰਡ ਇੱਕ ਜਾਂ ਦੋ ਘਾਰਾਂ ਹੁੰਦੀਆਂ ਸੀ ਜਾਂ ਜੀਪਾਂ ਹੁੰਦੀਆਂ ਸੀ ਹੁਣ ਤਾਂ ਰੇ ਕਰੇ ਪਰ ਪ੍ਰੋਬਲਮ ਇਹ ਹੈ ਨਾ ਉਹ ਜਿਹੜੇ ਭਾਈ ਦੇ ਨਾਂ ਤੇ ਐ ਕੀ ਉਹਨਾਂ ਨਾਲ ਰਹਿੰਦਾ ਪਰਿਵਾਰ ਤਾਂ ਹੁਣ ਜੁਆਇੰਟ ਫੈਮਿਲੀ ਵਾਲਾ ਕਲਚਰ ਹੀ ਨਹੀਂ ਰਿਹਾ ਪਹਿਲਾਂ ਤਾਂ ਹੁੰਦਾ ਸੀਗਾ ਕਿ ਇੱਕ ਇੱਕ ਭਾਈ ਸਰਕਾਰੀ ਨੌਕਰੀ ਕਰਦਾ ਇੱਕ ਖੇਤੀ ਕਰਦਾ ਮੇਰੇ ਆਪਣੇ ਘਰੇ ਕਰਦਾ ਮੇਰੇ ਬਾਪੂ ਜੀ ਟੀਚਰ ਸੀਗੇ ਤੇ ਮੇਰੇ ਚਾਚਾ ਖੇਤੀ ਕਰਦੇ ਸੀ ਸਕੇ ਭਾਈ ਇੱਕ ਭਾਈ ਨੂੰ ਪੜਾ ਲਓ ਇੱਕ ਨੂੰ ਖੇਤੀ ਵਾਸਤੇ ਰੱਖ ਲਓ ਤੇ ਹੁਣ ਜੇ ਮੇਰਾ ਡੈਡੀ ਅਲੱਗ ਹੋ ਗਿਆ ਤੇ ਮੇਰੇ ਚਾਚੇ ਦਾ ਕੀ ਕਸੂਰ ਹੈ ਵਿੱਚ ਜੇ ਮੇਰੇ ਡੈਡੀ ਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ ਤਾਂ ਮੇਰੇ ਚਾਚੇ ਦਾ ਵੀ ਸਾਰਾ ਪਰਿਵਾਰ ਗਿਆ ਫਿਰ ਇਸ ਸਕੀਮ ਦੇ ਵਿੱਚੋਂ ਸੋ ਇਹਦਾ ਸਖਤ ਵਿਰੋਧ ਕਰਦੇ ਆ 32 ਲੱਖ ਬੰਦਾ ਜਿਹੜਾ ਉਹਨੂੰ ਇਹ ਭੁੱਖਾ ਰੱਖਣਾ ਚਾਹੁੰਦੇ ਨੇ ਪਰ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਨੂੰ 6 ਮਹੀਨੇ ਦਿਓ ਜੀ ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਕੌਣ ਸਹੀ ਹੈ ਕੌਣ ਗਲਤ ਹੈ ਪੰਜਾਬ ਦੇ ਲੋਕ ਭਿਖਾਰੀ ਨਹੀਂ ਹੈਗੇ ਪੰਜਾਬ ਦੇ ਲੋਕ ਕੋਈ ਮੁਫਤ ਦੇ ਵਿੱਚ ਕੋਈ ਰਿਓੜੀਆਂ ਨਹੀਂ ਮੰਗਦੇ ਅਸੀਂ ਸਾਰੇ ਦੇਸ਼ ਦਾ ਢਿੱਡ ਭਰਦੇ ਆ ਤਾਂ ਅਸੀਂ ਸਾਡਾ ਹੱਕ ਬਣਦਾ ਤੇ ਇਹ ਵਿਸ਼ਾ ਜਿਹੜਾ ਇਹ ਮੈਂ ਕੇਂਦਰ ਕੋਲੇ ਵੀ ਉਠਾਉਂਗਾ ਪਰ ਇੰਨਾ ਮੈਂ ਤੁਹਾਨੂੰ ਦੱਸ ਦਿਨਨਾ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਤੌਰ ਤੇ ਮੈਂ ਮੈਂ ਇਸ ਕੁਰਸੀ ਤੇ ਬਿਰਾਜਮਾਨ ਆ ਜਿਹੜੀ ਲੋਕਾਂ ਨੇ ਦਿੱਤੀ ਹੈ ਮੈਨੂੰ ਤਮੈਂ ਕਿਸੇ ਵੀ ਘਰ ਦਾ ਚੁੱਲਾ ਜਿਹੜਾ ਉਹ ਬੁਝਣ ਨਹੀਂ ਦੇਊਂਗਾ ਚਾਹੇ ਜੋ ਮਰਜੀ ਕਰੀਏ ਜਿਵੇਂ ਮਰਜੀ ਅਸੀਂ ਜਿੱਥੋਂ ਮਰਜੀ ਕਣਕ ਤਾਂ ਸਾਡੀ ਹੈ ਤੇ ਸਾਡੀ ਉਹ ਕਣਕ ਸਾਨੂੰ ਹੀ ਸਾਥੂ ਹੀ ਲੈ ਕੇ ਸਾਨੂੰ ਹੀ ਰੋਕੀ ਜਾਂਦੇ ਸੋ ਜੋ ਮਰਜੀ ਸਾਨੂੰ ਫੂਡ ਸਪਲਾਈ ਵਾਸਤੇ ਜਾਂ ਪੰਜ ਸੱਪ ਜਾਂ ਪਨ ਗ੍ਰੇਨ ਨਾਲ ਗੱਲ ਕਰਨੀ ਪਵੇ ਅਸੀਂ ਕਿਸੇ ਦਾ ਰਾਸ਼ਨ ਬੰਦ ਨਹੀਂ ਕਰਨਾ ਪਰ ਕੇਂਦਰ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਕਿ ਉਹਨਾਂ ਨੇ ਕਿਹੜਾ ਕਰਾਈਟੇਰੀਆ ਚੁਣਿਆ ਇਹ ਕਿ ਜੇ ਤੁਹਾਡੇ ਕੋਲੇ ਸਕੂਟਰ ਹੈ ਜਾਂ ਤੁਸੀਂ ਸਾਹ ਵਧੀਆ ਲੈਣੇ ਹੋ ਤਾਂ ਕੱਲ ਨੂੰ ਤੇ ਇਹ ਕਹਿ ਦੇਣਗੇ ਵੀ ਤੁਸੀਂ ਤਾਂ ਸਾਹ ਲੈਣੇ ਹੋ ਤੁਹਾਡੇ ਕੋਲ ਤਾਂ ਆਕਸੀਜਨ ਹੈ ਤੁਹਾਡੇ ਕੋਲ ਤਾਂ ਆਕਸੀਜਨ ਹੈਗੀ ਹੈ ਤੁਹਾਡੇ ਕੋਲ ਤਾਂ ਤੁਹਾਨੂੰ ਨਹੀਂ ਮਿਲਣਾ ਕੁਝ ਪੰਜਾਬੀਆਂ ਲਾਈਫ ਸਟਾਈਲ ਸਾਡਾ ਪਹਿਲੇ ਦਿਨੋਂ ਡੈਸ਼ ਹੀ ਰਿਹਾ ਜਿਵੇਂ ਆਪਾਂ ਕਹਿੰਦੇ ਆ ਕਿ ਆਪਾਂ ਥੋੜਾ ਜ੍ਹਾ ਅਪਰੇ ਹੈ ਕਿਉਂਕਿ ਪੰਜਾਬ ਅਮੀਰ ਸੂਬਾ ਗਿਣਾ ਜਾਂਦਾ ਸੀ ਹੁਣ ਤਾਂ ਖੈਰ ਇਹਨਾਂ ਨੇ ਬਰਬਾਦ ਕਰਤਾ ਪਿਛਲੀਆਂ ਸਰਕਾਰਾਂ ਨੇ ਲੱਗੇ ਹੋਏ ਆ ਫੇਰ ਵੀ ਦੁਬਾਰਾ ਸੋ ਅੱਜ ਇਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਆਮ ਆਨੀ ਪਾਰਟੀ ਦੀ ਜਿਹਨੇ ਜੇ ਸਰਕਾਰ ਹੈ ਅਸੀਂ ਗਰੀਬਾਂ ਦੇ ਹੱਕ ਚ ਗਰੀਬਾਂ ਦੇ ਪੱਖ ਚ ਹਮੇਸ਼ਾ ਖੜੇ ਆ ਦਿੱਲੀ ਦੇ ਵਿੱਚ ਅਜਿੁੱਗੀਆਂ ਢਾਈਆਂ ਜਾ ਰਹੀਆਂ ਨੇ ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦੀਆਂ ਫੀਸਾਂ ਲਾਤੀਆਂ ਦਿੱਲੀ ਦੇ ਵਿੱਚ ਜਿੰਨੇ ਅਰਵਿੰਦ ਕੇਜਰੀਵਾਲ ਜੀ ਨੇ ਗਰੀਬਾਂ ਵਾਸਤੇ ਸਕੀਮਾਂ ਸ਼ੁਰੂ ਕੀਤੀ ਸਾਰੀਆਂ ਬੰਦ ਕਰਨ ਲੱਗੇ ਨੇ ਤੇ ਫਿਰ ਇਹ ਇਹ ਕਿਹੜੇ 80 ਕਰੋੜ ਦੀ ਗੱਲ ਕਰਦੇ ਆ ਇਹ ਹਰ ਰੋਜ਼ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਬਿਸ਼ਪ ਗੁਰੂ ਬਣਾ ਦਾਂਗੇ ਐ ਬਿਸ਼ਪ ਗੁਰੂ ਬਣਾਓਗੇ ਤੁਸੀਂ ਤੁਸੀਂ ਲੋਕਾਂ ਦੀ ਰੋਟੀ ਕੱਟ ਕੇ ਲੋਕਾਂ ਦੇ ਮੂੰਹ ਚੋਂ ਬੁਰਕੀ ਖੋ ਕੇ ਤੁਸੀਂ ਵਿਸ਼ਵਗੁਰੂ ਬਣਾਓਗੇ ਤੁਸੀਂ ਸਾਨੂੰ ਸੋ ਇਸ ਪਿਛੇ ਤੇ ਮੈਥਡ ਨਾਲ ਅੱਜ ਕੱਲ੍ਹ ਕਰਨੀ ਚਾਹੀਦੀ ਹੈ ਕੋਈ ਤੁਹਾਡਾ ਸਵਾਲ ਹੈ ਤਾਂ ਮੰਦਸ ਤੁਸੀਂ ਇੱਕ ਸਵਾਲ ਪਿਆ ਕਿ 6 ਮਹੀਨੇ ਉਹਦੇ ਵਿੱਚ ਤੁਸੀਂ ਕੁਝ ਸਮਾਂ ਕਿਹਾ ਹੈ ਕਿ ਉਹਦੇ ਵਿੱਚ ਕੀ ਸਰਵੇ ਦੀ ਗੱਲ ਕੀਤੀ ਅਸੀਂ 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 ਚੈੱਕ ਕਰਾਂਗੇ ਨਾ ਕਿ ਕੌਣ ਗਲਤ ਨੇ ਇਹ ਕੌਣ ਨੇ ਕਿਹਾ ਉੱਥੋਂ ਚੈੱਕ ਕਰਨ ਵਾਲੇ ਅਕੇ ਜੀ ਅਸੀਂ ਫਲਾਨਾ ਥਾਮੋ ਈਏ ਇਹ ਤੋਂ ਡਾਟਾ ਲੈ ਲਿਆ ਉਹਦੇ ਚ ਆਹਾ ਹੈ ਇਹਨਾਂ ਨੂੰ ਇਹ ਸਾਡੇ ਕਲਚਰ ਦਾ ਪਤਾ ਹੀ ਨਹੀਂ ਇਸ ਗੱਲ ਦਾ ਮੈਂ ਜਿਵੇਂ ਕਹਾਂ ਕਿ ਇੱਕ ਭਾਈ ਕੋਲੇ ਕਾਰ ਹੈ ਉਹ ਭਾਈ ਅਲੱਗ ਹੋ ਗਿਆ ਕਾਰ ਹੋਵੇ ਨਾਂ ਤੇ ਹੈ ਤਾਂ ਬਾਕੀ ਪਰਿਵਾਰ ਦੇ ਕੀ ਕਸੂਰ ਹੈ ਮੈਂ ਆਪਣੇ ਪਰਿਵਾਰ ਦਾ ਮੈਂ ਆਪਣੇ ਘਰ ਦੀ ਐਗਜ਼ਾਮਪਲ ਦੇ ਰਿਹਾ ਤਾਂ ਅਸੀਂ ਚੈੱਕ ਕਰਾਂਗੇ ਨਾ ਫਿਰ ਫੂਰ ਸਪਲਾਈ ਸਰ ਨੇ ਅਸੀਂ ਜਿਵੇਂ ਮਰਜੀ ਕ ਕਣਕ ਤਾਂ ਸਾਡੀ ਏ। ਨਹੀਂ ਜੋ ਵੀ ਜੋ ਵੀ ਹੋਊਗਾ ਅਸੀਂ ਭੁੱਖੇ ਥੋੜੀ ਮਰਨ ਦੇ ਮੰਗ ਲੋਕਾਂ ਨੂੰ। ਬਿਲਕੁਲ। ਕਿਹੜਾ ਕਿਹੜਾ ਕੀ? ਨਹੀਂ ਉਹ ਨਿਕਲ ਰਿਹਾ। ਦੇਖੋ ਮੈਂ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ। ਉਹ 10 ਲੱਖ ਮੀਟ੍ਰਿਕ ਟਨ ਐਬਰੀ ਮੰਥ ਅੰ데 ਜਿਹੜਾ ਨਿਕਲ ਰਿਹਾ ਤੇ ਅਸੀਂ ਸਪੇਸ ਬਣਾ ਲਾਂਗੇ ਸਪੇਸ ਦੀ ਕੋਈ ਪ੍ਰੋਬਲਮ ਨਹੀਂ ਅਸੀਂ ਝੋਣੇ ਵਾਸਤੇ ਰੈਡੀ ਆ ਕੋਈ ਅਸੀ ਗੱਲ ਨਹੀਂ ਜਿਹੜੇ ਕੈਂਪਰ ਆ ਜਾ ਰਹੇ ਕੈਮਰੋ ਦੇ ਕੇ ਰੋਪ ਲਗਾਇਆ ਜਾ ਰਿਹਾ ਕਿ ਜਨਸਥਤੀ ਦੀ ਜਾਰੀਆ ਤਾਨਾशाही ਕਿ ਜਾਰੀਆ ਕਾਹਦੀ ਤਾਨਾशाही ਹੈ ਜੀ ਨਹੀਂ ਤੁਸੀਂ ਕਿਸੇ ਦਾ ਪਰਸਨਲ ਡਾਟਾ ਕਿਵੇਂ ਲੈ ਸਕਦੇ ਹੋ ਥੋੜਾ ਫੋਨ ਨੰਬਰ ਦਿਓ ਥੋੜਾ ਪੈਨ ਕਾਰਡ ਦਿਓ ਹਾਂਜੀ ਅੱਜ ਆ ਜਿਹੜਾ ਵੋਟ ਚੋਰ ਵੋਟ ਚੋਰੀ ਹੋਰ ਕੀ ਹੈ ਤੇ ਆਜੋਜਨਾ ਵੀ ਦੱਸ ਦੇਣ ਨਾ ਕਿ ਅਸੀਂ ਐਨੇ ਲਾ ਕਾਰਡ ਕੱਟ ਰਹੇ ਹਾਂ ਇਹ ਜੋ ਇਹਨਾਂ ਵੀ ਉਹ ਨਹੀਂ ਹੈ ਨਾ ਇਸ ਵੇਲੇ ਪੰਜਾਬ ਦੇ ਭਾਜਪਾ ਨੂੰ ਕੋਈ ਸਵਾਲ ਕਰਨਾ ਚਾਹੂਗਾ ਭਾਜਪਾ ਜਵਾਬ ਦੇਵੀਏ ਜੀ ਇਹ ਕਿ ਆਜੋਜਨਾ ਕਦੋਂ ਦੱਸੋਗੇ ਦੱਸੋ ਲੋਕਾਂ ਨੂੰ ਤਾਂ ਪੈਨ ਕਾਰਡ ਲੋਕਾਂ ਦੇ ਤੁਸੀਂ ਆਧਾਰ ਕਾਰਡ ਹੈ ਅਚਾਹਾ ਬਿਹਾਰ ਚ ਕੀ ਹੋਇਆ ਵੋਟ ਚੋਰੀ ਦਾ ਜੋ ਸੁਪਰੀਮ ਕੋਰਟ ਦੇ ਵਿੱਚ ਜੋ ਇਹਨਾਂ ਦੀ ਫਜ਼ੀਤ ਹੋਈ ਹੈ ਅਕੇ ਜੀ ਆਧਾਰ ਕਾਰਡ ਨੂੰ ਅਸੀਂ ਮੰਨਦੇ ਨਹੀਂ ਤੇ ਹਰ ਗੱਲ ਵਾਸਤੇ ਆਧਾਰ ਕਾਰਡ ਚਾਹੀਦਾ ਜੀ ਬੱਚਾ ਜੰਮਦਾ ਡਿਲੀਵਰੀ ਵੇਲੇ ਆਧਾਰ ਕਾਰਡ ਚਾਹੀਦਾ ਬੱਚਾ ਪੈਦਾ ਹੋਇਆ ਕਹਿੰਦੇ ਆਧਾਰ ਕਾਰਡ ਬਣਾਓ ਬੱਚੇ ਦਾ ਕਿਤੇ ਦਾਖਲਾ ਕਰਾਉਣਾ ਆਧਾਰ ਕਾਰਡ ਦਿਖਾਓ ਬੱਚੇ ਦਾ ਵਿਆਹ ਹੋਣਾ ਆਧਾਰ ਕਾਰਡ ਮੰਗਦੇ ਆ ਹਾਂਜੀ ਅੱਗੇ ਅੱਗੇ ਹਰ ਗੱਲ ਤੇ ਆਧਾਰ ਕਾਰਡ ਹੈ ਜੀ ਪੂਰੇ ਆਧਾਰ ਕਾਰਡ ਕਾਦੇ ਵਾਸਤੇ ਬਣਾਇਆ ਜੇ ਤੁਸੀਂ ਵੋਟ ਵਾਸਤੇ ਆਧਾਰ ਕਾਰਡ ਨਹੀਂ ਮੰਨਦੇ ਤੁਸੀਂ ਇਹਨੂੰ ਆਈਡੀ ਨਹੀਂ ਮੰਨਦੇ ਸੋ ਇਹ ਤਾਂ ਇਹ ਤਾਂ ਹੁਣ ਸੁਪਰੀਮ ਕੋਰਟ ਨੇ ਫੈਸਲਾ ਵੀ ਕਰਤਾ ਕਿ ਵੋਟ ਚੋਰੀ ਚੋਰੀ ਤੋਂ ਬਾਅਦ ਹੁਣ ਇਹ ਰਾਸ਼ਨ ਚੋਰੀ ਕਰ ਰਹੇ ਆ मतलब ਇਹਨਾਂ ਨੂੰ ਜਦੋਂ ਇਹ ਖੂਨ ਮੋਹ ਨੂੰ ਲੱਗ ਗਿਆ ਜੀ ਤਾਂ ਫਿਰ ਇਹ ਪਹਿਲਾਂ ਵੀ ਕੀਤਾ ਹੋਣਾ ਇਹ ਤਾਂ ਹੁਣ ਤਾਂ ਫੜੇ ਗਏ ਨਾ ਕਈ ਵਾਰੀ ਕੀ ਹੁੰਦਾ ਨਾ ਕੋਈ ਟਰਾਂਸਫਾਰਮਰ ਚੋ ਤੇਲ ਕੱਢਦਾ ਫੜਿਆ ਜਾਂਦਾ ਪਰ ਉਹ ਬਾਅਦ ਚ 15 ਮੋਟਰਾਂ ਵੀ ਮੰਨ ਜਾਂਦੇ ਮੈਂ ਮੋਟਰਾਂ ਚੋਰੀ ਕੀਤੀਆਂ ਕੀ ਪਤਾ ਹੁਣ ਕੀ ਕੀ ਚੋਰੀ ਕੀਤਾ ਇਹਨਾਂ ਨੇ ਕੀ ਪਤਾ ਕਿੱਥੇ ਕਿੱਥੇ ਵੋਟਾਂ ਕੱਟੀਆਂ ਕਿੱਥੇ ਕਿੱਥੇ ਵਧਾਈਆਂ ਘਟਾਈਆਂ ਸੋ ਇਹਨਾਂ ਨੂੰ ਇਹਨਾਂ ਨੂੰ ਭੇਜਤਾ ਆ ਗਿਆ ਹੁਣ ਫੜੇ ਗਏ ਉਹ ਫੜੇ ਗਏ ਇਹ ਸੇ ਕਰਕੇ ਮੇਰੇ ਖਿਆਲ ਚ ਇਹਨਾਂ ਨੂੰ ਕੋਈ ਫਿਕਰ ਨਹੀਂ ਨਾ ਕਿ ਫਿਰ ਕੀ ਹੁੰਦਾ ਵੋਟਾਂ ਤਾਂ ਇਹ ਤਾਂ ਜਨਤਾ ਹੀ ਨਵੀਂ ਬਣਾਉਣ ਲੱਗ ਗਈ ਆਪਣੀ ਵੀ ਪਬਲਿਕ ਹੀ ਸਾਡੀ ਹੋਊਗੀ ਸਾਨੂੰ ਇਸ ਪਬਲਿਕ ਦੀ ਲੋੜ ਹੀ ਨਹੀਂ ਹੈਗੀ ਪਬਲਿਕ ਸਾਡੀ ਹੋਊਗੀ ਸਾਨੂੰ ਵੋਟਾਂ ਪਾਦਿਆ ਕਰੂਗੀ ਤੇ ਅਸੀਂ ਅਸੀਂ ਇਹ ਰਿਆ ਕਰਾਂਗੇ ਸੀਐਮ ਸਾਹਿਬ ਜੀ ਦਾ ਪਾਰਟੀ ਚੋਣ ਪ੍ਰਚਾਰ ਕਰਦੀ ਸੀ ਜਦੋਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਈ ਸੀ ਕਹਿੰਦੇ ਆਮ ਆਦਮੀ ਪਾਰਟੀ ਦੇ ਵੀ ਫਾਰਮ ਪ੍ਰੋਵਾਈ ਸੀਗੇ ਮਹਿਲਾਵਾਂ ਨੂੰ ਤਾਂ ਫਾਰਮ ਪ੍ਰੋਵਾਈ ਸੀਗੇ ਫਿਰ ਉਹ ਕੀ ਸੀਗਾ ਤੇ ਇਸ ਕੇ ਇਹ ਗਲਤ ਕਿਸ ਤਰੀਕੇ ਹੈਗਾ ਇਹ ਉਸ ਤੇ ਵੀ ਸਮਝਾ ਚੱਕਦੇ ਨਹੀਂ ਕਿ ਸਰਵਿਸ ਸੈਂਟਰ ਦੇ ਜਿਹੜਾ ਰੂਲ ਹੈ ਉਹਦੇ ਅਨੁਸਾਰ ਇਹ ਕੈਂਪ ਲਾਇਆ ਤੇ ਉਹਦੇ ਹੀ ਐਗਜ਼ੈਕਟਿਵਸ ਦੇ ਥਰੂ ਜਿਹੜਾ CSC ਦੇ ਐਗਜ਼ੈਕਟਿਵਸ ਹੈਗੇ ਨੇ ਉਹਨਾਂ ਦੇ ਦੂਰ ਨਹੀਂ ਹੁਣ ਜਿਵੇਂ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਸੀ ਦੇਣਾ 5 ਸਾਲਾਂ ਦੇ ਵਿੱਚ ਵਿੱਚ ਅਸੀਂ ਵਾਦਾ ਕੀਤਾ ਸੀ ਹਾਲਾਂਕਿ ਅਸੀਂ ਕਾਲੇ ਤਾਂ ਨਾਲ ਆ ਜਾ 15 ਲੱਖ ਵਾਲਾ ਨਹੀਂ ਕੀਤਾ ਹੈ ਨਾ ਉਹ ਤਾਂ ਮੁਕਰ ਗਿਆ ਉਹ ਤਾਂ ਕਹਿੰਦੇ ਜੁਮਲਾ ਸੀਗਾ ਬਸ ਅਸੀਂ ਕਿਨੂੰ ਕਿਰੇ ਘਰ ਚ ਕਿਧੀਆਂ ਮਹਿਲਾ ਮਾਂ ਨੇ ਕਿੰਨਾ ਪੈਸਾ ਜਾਣਾ ਉਹਦਾ ਡਾਟਾ ਬਣਾਉਣਾ ਉਹ ਉਹ ਤਾਂ ਅਸੀਂ ਉਹਦਾ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ ਉਹਨਾਂ ਦੀ ਪਰਸਨ ਜਾਣਕਾਰੀ ਜਾਂ ਉਹਨਾਂ ਦੇ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੁਹਾਡਾ ਵੋਟ ਨੰਬਰ ਕਿੰਨਾ ਹੈ ਤੇਰਾ ਫਿਰ ਵੋਟ ਕਿਨੂੰ ਪਾਉਨੇ ਹੋ ਇਹੀ ਬੋਸ਼ਦੇ ਕਿ ਨੂੰ ਪਿਛਲੀ ਵਾਰ ਪਾਈ ਸੀ ਮਤਲਬ ਇਹ ਇਹ ਤਾਂ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਉਹ ਉੱਤੇ ਹਮਲਾ ਹੈ ਤਾਂ ਫਿਰ ਇਹ ਤਾਂ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ ਜਦੋਂ ਮਿਊਸਪਲ ਕਾਰਪੋਰੇਸ਼ਨ ਦੀ ਵੋਟਾਂ ਹੋਈਆਂ ਸੀ ਕੀ ਹੋਇਆ ਸੀ ਉੱਥੇ ਆ ਆ ਕੱਢਦੀ ਆ ਛੱਡਦੀ ਆ ਕੱਢਦੀ ਆ ਛੱਡਦੀ ਬਸ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ ਫਿਰ ਉਦੋਂ ਉਹ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ ਸੋ ਇਸ ਕਰਕੇ ਇਹ ਅਸਲ 'ਚ ਬੋਤਾਂ ਲੁੱਟਣ ਦੇ ਆਦੀ ਹੋ ਗਏ ਇਹਨਾਂ ਨੂੰ ਇਹ ਲੱਗਿਆ ਵੀ ਕੋਈ ਵੱਲ ਨਹੀਂ ਜਿਹੜੀ ਜਿਹਨੂੰ ਮਰਜ਼ੀ ਕੈਂਸਲ ਕਰ ਦਾਂਗੇ ਜਿਹਨੇ ਮਰਜ਼ੀ ਆਪਾਂ ਗਿਣ ਲਾਂ ਗਿਆ ਹੁਣ ਹਰਿਆਣੇ ਦੇ ਵਿੱਚ ਇੱਕ ਦੋ ਮਸ਼ੀਨਾਂ ਦੁਬਾਰਾ ਗਿਣੀਆਂ ਗਈਆਂ ਹਾਰਿਆ ਹੋਇਆ ਸਰਪੰਚ ਦੁਬਾਰੇ ਬਣ ਗਿਆ ਜੀ ਫਿਰ ਕੀ ਯਕੀਨ ਕਰੋਗੇ ਤੁਸੀਂ ਨੇ ਸੁਪਰੀਮ ਕੋਰਟ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਨੇ ਦਸਤ ਕਹਿਤਾ ਵੀ ਧਾਰ ਕਾਰਡ ਨੂੰ ਤੁਹਾਨੂੰ ਮੰਨਣਾ ਪੈਣਾ ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਤੁਸੀਂ ਕਿਵੇਂ 65 ਲੱਖ ਵਿਹਾਰ ਦੇ ਵਿੱਚ ਤੁਸੀਂ ਵੋਟਾਂ ਕੱਟਤੀਆਂ ਹਜੇ ਕਰੋੜਾਂ ਹੋਰ ਕੱਟੀਆਂ ਜਾਣਗੀਆਂ ਕਿਹਦੀਆਂ ਕੱਟਦੇ ਨੇ ਜੀ ਇਹ ਇਹ ਤਾਂ ਪਤਾ ਲੱਗੇ ਕਿ ਗੱਡਕਰੀ ਵਾਲੇ ਇਲਾਕੇ 'ਚ ਵੀ ਕੱਟੀਆਂ ਨੇ ਮਤਲਬ ਇਹ ਤਾਂ ਆਪਣਿਆਂ ਨੂੰ ਵੀ ਮਾਝਦੇ ਨੇ ਇਹ ਇੱਕ ਇਕੱਲਾ ਇਹ ਨਹੀਂ ਹੈਗਾ ਵੀ ਮਤਲਬ ਵਿਰੋਧੀਆਂ ਨੂੰ ਇਹ ਤਾਂ ਆਪਣਿਆਂ ਨੂੰ ਵੀ ਮਾਝ ਦਿੰਦੇ ਆ ਸੋ ਇਸ ਕਰਕੇ ਅ ਆ ਜਿਹੜਾ ਕਾਰਡ ਕੱਟਣ ਵਾਲਾ ਅੱਜ ਅਸੀਂ ਕੀਤਾ ਕਿ ਅਸੀਂ ਇਹਦਾ ਸਖਤ ਵਿਰੋਧ ਵੀ ਕਰਾਂਗੇ ਚਿੱਠੀ ਵੀ ਲਿਖਾਂਗੇ ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਗਾਰੰਟੀ ਤੋਂ ਹੋਣੀ ਚਾਹਨਾ ਕਿ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਤੁਸੀਂ ਇੰਨਾ ਵੱਡਾ ਮੰਡੇਟ ਸਾਨੂੰ ਦਿੱਤਾ ਹੈ ਅਸੀਂ ਕਿਸੇ ਦਾ ਚੁੱਲਾ ਬੁਝਣ ਨਹੀਂ ਦੇਵਾਂਗੇ